ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Air Canada ਨੇ ਭਾਰਤ ਤੋਂ ਕੈਨੇਡਾ ਦੇ ਲਈ ਚੋਣਵੀਆਂ ਉਡਾਨਾਂ ਉੱਤੇ ਛੋਟ ਦੇਣ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਏਅਰਲਾਈਨ 1 ਸਤੰਬਰ 2025 ਤੋਂ 26 ਮਾਰਚ 2026 ਤੱਕ ਯਾਤਰਾ ਦੇ ਲਈ 23 ਜੂਨ ਤੋਂ 7 ਜੁਲਾਈ 2025 ਦੇ ਵਿਚਕਾਰ ਭਾਰਤ ਤੋਂ ਕੈਨੇਡਾ ਦੇ ਲਈ ਬੁੱਕ ਕੀਤੀਆਂ ਗਈਆਂ ਰਾਊਂਡ ਟ੍ਰਿਪ ਇਕਨੋਮੀ ਟਿਕਟਾਂ ਉੱਤੇ ਹੁਣ 2900 ਰੁਪਏ ਤੱਕ ਦੀ ਛੂਟ ਦੇ ਰਹੀ ਹੈ।
Air Canada ਨੇ ਕੈਨੇਡਾ ਦਿਵਸ ਮਨਾਉਣ ਲਈ ਭਾਰਤ ਤੋਂ ਕੈਨੇਡਾ ਜਾਣ ਵਾਲੇ ਗਾਹਕਾਂ ਲਈ ਰਾਊਂਡ ਟ੍ਰਿਪ ਇਕਨੋਮੀ ਕਿਰਾਏ ਤੇ ਸੀਮਿਤ ਸਮੇਂ ਲਈ ਛੋਟਾਂ ਦਾ ਐਲਾਨ ਕੀਤਾ ਹੈ, ਜੋ ਕਿ ਹਰ ਸਾਲ 1 ਜੁਲਾਈ ਨੂੰ ਮਨਾਇਆ ਜਾਂਦਾ ਹੈ। ਕੈਨੇਡਾ ਦੀ ਫਲੈਗ ਕੈਰੀਅਰ, ਜੋ ਕਿ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਵੀ ਹੈ, ਉਹਨਾਂ ਨੇ ਕਿਹਾ ਕਿ ਇਹ ਪੇਸ਼ਕਸ਼ 1 ਸਤੰਬਰ 2025 ਤੋਂ 26 ਮਾਰਚ 2026 ਵਿਚਕਾਰ ਯਾਤਰਾ ਲਈ ਵੈਧ ਹੋਵੇਗੀ। 2900 ਰੁਪਏ ਤੱਕ ਦੀ ਛੋਟ ਦਾ ਲਾਭ ਉਠਾਉਣ ਲਈ ਟਿਕਟਾਂ 23 ਜੂਨ ਤੋਂ 7 ਜੁਲਾਈ ਦੇ ਵਿਚਕਾਰ ਬੁੱਕ ਕਰਨੀਆਂ ਪੈਣਗੀਆਂ। ਕੰਪਨੀ ਦੇ ਵੈਬਸਾਈਟ ਦੇ ਅਨੁਸਾਰ ਏਅਰ ਇੰਡੀਆ ਦੋਵਾਂ ਦੇਸ਼ਾਂ ਵਿਚਕਾਰ ਘੱਟੋ-ਘੱਟ 19 ਰੂਟਾਂ ਤੇ ਉਡਾਣਾਂ ਚਲਾਉਂਦਾ ਹੈ। ਏਅਰ ਇੰਡੀਆ ਦੇ ਭਾਰਤ ਲਈ ਜਨਰਲ ਮੈਨੇਜਰ ਅਰੁਣ ਪਾਂਡੇ ਨੇ ਕਿਹਾ, ਅਸੀਂ ਇਸ ਵਿਸ਼ੇਸ਼ ਪੇਸ਼ਕਸ਼ ਰਾਹੀਂ ਆਪਣੇ ਭਾਰਤੀ ਗਾਹਕਾਂ ਤੱਕ ਕੈਨੇਡਾ ਦਿਵਸ ਦੇ ਜਸ਼ਨਾਂ ਦਾ ਵਿਸਤਾਰ ਕਰਦੇ ਹੋਏ ਖੁਸ਼ ਹਾਂ, ਜੋ ਗਾਹਕਾਂ ਨੂੰ ਕੈਨੇਡਾ ਦੇ ਸੁੰਦਰ ਦੇਸ਼ ਦੀ ਪੜਚੋਲ ਕਰਨ ਲਈ ਉਤਸ਼ਾਹਿਤ ਕਰਦਾ ਹੈ। ਇਸ ਛੋਟ ਵਿੱਚ ਨਵੀਂ ਦਿੱਲੀ ਅਤੇ ਮੁੰਬਈ ਤੋਂ ਟੋਰਾਂਟੋ ਅਤੇ ਮੌਂਟਰੀਅਲ ਸਮੇਤ ਪ੍ਰਮੁੱਖ ਕੈਨੇਡੀਅਨ ਸ਼ਹਿਰਾਂ ਲਈ ਨਾਨ ਸਟਾਪ ਰੂਟ ਸ਼ਾਮਲ ਹਨ, ਜਿਨ੍ਹਾਂ ਵਿੱਚ Air Canada ਦੇ ਵਿਆਪਕ ਉੱਤਰੀ ਅਮਰੀਕੀ ਨੈਟਵਰਕ ਵਿੱਚ ਅੱਗੇ ਦੀ ਕਨੈਕਟੀਵਿਟੀ ਸ਼ਾਮਲ ਹੈ। ਦੱਸ ਦਈਏ, ਕੈਨੇਡਾ ਦਿਵਸ ਕੈਨੇਡਾ ਦੇ ਸੰਘ ਦੀ ਵਰ੍ਹੇਗੰਢ ਮਨਾਉਂਦਾ ਹੈ। ਇਸ ਦਿਨ ਓਨਟਾਰੀਓ, ਕਿਊਬਿਕ ਅਤੇ ਨੋਵਾ ਸਕੋਸ਼ੀਆ ਦੀਆਂ ਤਿੰਨ ਬ੍ਰਿਟਿਸ਼ ਕਲੋਨੀਆਂ ਨੇ ਇੱਕ ਰਾਸ਼ਟਰ ਬਣਾਉਣ ਦਾ ਫੈਸਲਾ ਕੀਤਾ ਹੈ ਅਤੇ ਇਸ ਤਰ੍ਹਾਂ ਕੈਨੇਡਾ ਦਾ ਜਨਮ ਹੋਇਆ। Air Canada, Canada, ਸੰਯੁਕਤ ਰਾਜ ਅਮਰੀਕਾ ਤੇ 6 ਮਹਾਦੀਪਾਂ ਦੇ ਅੰਤਰਰਾਸ਼ਟਰੀ ਪੱਧਰ ਤੇ 180 ਤੋਂ ਵੱਧ ਹਵਾਈ ਅੱਡਿਆਂ ਨੂੰ ਸਿੱਧੇ ਤੌਰ ਤੇ ਸ਼ਡਿਊਲਡ ਸੇਵਾ ਪ੍ਰਦਾਨ ਕਰਦਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ Air Canada ਦੇ ਸ਼ੇਅਰ ਕੈਨੇਡਾ ਦੇ ਵਿੱਚ TSX ਅਤੇ ਅਮਰੀਕਾ ਦੇ ਵਿੱਚ OTCQX ਉੱਤੇ ਜਨਤਕ ਤੌਰ ਉੱਤੇ ਵਪਾਰ ਕੀਤੇ ਜਾਂਦੇ ਨੇ। ਦੂਜੇ ਪਾਸੇ ਭਾਰਤੀ ਗਾਹਕ Air Canada ਦੀ ਵੈਬਸਾਈਟ ਰਾਹੀਂ ਬੁਕਿੰਗ ਕਰਕੇ ਇਨ੍ਹਾਂ ਛੋਟਾਂ ਦਾ ਲਾਭ ਵੀ ਲੈ ਸਕਦੇ ਨੇ ਹੁਣ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।